Hello hello.
hello hello ਜੀ।
ਚੱਲ ਕੋਈ ਨਾ। ਅੱਛਾ, ਆ ਹੋ ਗਈ, ਆ ਹੋ ਗਈ, ਆ ਗਈ, ਆ ਤਾਂ ਕਹਿ, ਹੁਣ ਵੋਟ ਸਾਰੀ ਪੱਕੀ ਹੈ। ਇਹਦਾ ਮੁੱਦਾ ਕਰਨਾ ਆ, ਵੋਟਾਂ ਵੋਟਾਂ ਵਾਲਾ ਕੁਝ ਨਹੀਂ ਕਰਨਾ ਪਹਿਲੀ।
ਮੈਂ ਮੈਂ ਕਹਿੰਦਾ ਸੀ ਇਹਨੂੰ।
ਨਾਲੇ ਤੂੰ ਕਿਹਾ ਸੀਗਾ ਨਾ ਪਹਿਲੀ ਵੋਟ ਪ- ਕਹਿਣੇ ਇਹ ਗੱਲ ਵੀ ਪਹਿਲੀ ਵੋਟ ਪਾਉਣ ਵਾਸਤੇ ਵੀ ਪਹਿਲੀ ਵੋਟ ਆਪਣੀ ਪੱਕੀ ਹੈ, ਇੱਥੋਂ ਸ਼ੁਰੂ ਕਰ ਲਈ।
ਕੀ ਕਿਹਾ ਸੀ ਮੈਂ? ਮੈਂ ਕਿਹਾ ਸੀ ਵੀ ਹੁਣ ਜਿਹੜੇ ਜਿਹੜਾ ਵੀ ਬੰਦਾ ਆਊਗਾ, ਪਹਿਲੀ ਵੋਟ ਆਪਣੀ ਆਊਗੀ।
ਹੂੰ
ਆਪਾਂ ਇੱਧਰ ਤਾਂ ਹੈ ਨਹੀਂ, ਆਪਾਂ ਪੋਲਿੰਗ ਦਾ ਇੱਥੋਂ ਵੋਟ ਦੇਂਗੇ।
ਓਏ ਆਪਣੀ ਤਾਂ ਉਹਦੀ ਆ ਦੇ ਲੈ ਤੇ ਤਾਂ ਬੋਲਦੇ ਆ ਓਏ,
ਸਮਝ ਗਏ?
ਹੂੰ
ਠੀਕ ਹੈ।
ਇਹਨੂੰ ਨਾ ਕਹੀਏ ਤਾਂ ਬਾਅਦ ਚ ਪਵਾਵਾਂਗੇ ਨਾ, ਇਹ ਦਾਰੂ ਪਿੱਛੇ ਆਕੜੂਗਾ।
ਚੱਲ ਹਾਂ,
ਆਕੜੋ ਠੀਕ ਹੈ।
ਉਧਰੋਂ ਮੈਥੋਂ ਲੈ ਲੂ, ਉਧਰੋਂ ਤੈਥੋਂ ਲੈ ਲੂ, ਫੇਰ ਫੇਰ ਆਕੜ ਜੂ।
ਕਈ ਗੱਲ ਹੈ,
ਓਕੇ।
ਮੇਰੀ ਵੋਟ ਤੇ ਜਿੱਤਾਰ ਹੋਣੀ ਆ।
ਆ ਵੀ ਆਪਣੀਆਂ, ਆ ਵੀ ਆਪਣੀਆਂ।
ਨਾ ਪਹਿਲਾਂ ਐ ਨਾ ਜੇ ਲਈ ਜਾਵਾਂ।
ਤੇ ਲੈ, ਆਹ ਵੋਟ ਦਾ ਡਰ ਸੀ ਵੀ ਜਾਊਗੀ ਕਿਧਰੇ, ਆਹ ਵੋਟ ਵੀ ਆਪਣੀ ਪੱਕੀ ਹੈ ਹੁਣ ਤਾਂ।
ਲੈ ਆਹ ਵੀ ਹੈਗੀ ਐ, ਆਹ ਵੋਟ ਵੀ ਹੋ ਗਈ ਹਨਾ, ਆਹ ਵੀ ਆ ਗਈ, ਆਹ ਵੀ ਠੀਕ ਹੈ, ਆਹ ਵੀ ਆ ਜਾਣਗੀਆਂ। ਹਾਂ ਉਹਨਾਂ ਦਾ ਇਹ ਵੀ ਆ ਜਾਊਗਾ ਹਨਾ।
ਓਏ ਮੇਰੀ ਗੱਲ ਸੁਣ, ਨਾਲੇ ਇਹਦਾ ਡਰ ਸੀਗਾ ਆਪਾਂ ਨੂੰ, ਇਹ ਤਾਂ ਪੱਕੀ ਆਪਣੀ ਆ ਹੁਣ ਵੋਟ।
ਹਾਂ ਹੂੰ ਨਾ ਇਹ ਤਾਂ ਆ ਗਈ, ਇਹ ਤਾਂ ਆ ਗਈ, ਠੀਕ ਹੈ, ਸੇ ਪੱਕੀ ਆ ਗਈ।
ਉਹ ਵੋਟਾਂ ਤਾਂ ਆਪਣੀਆਂ ਸਾਰੀਆਂ ਹੀ ਪੱਕੀਆਂ ਨੇ, ਤੁਸੀਂ ਦੇਖਦੇ ਜਾਓ ਬਣਦਾ ਕੀ ਹੈ।
ਹੂੰ ਹੂੰ ਸਹੀ ਗੱਲ, ਸਹੀ ਗੱਲ ਆ। ਆਹ ਵੀ ਆ ਜੂਗੀ, ਆਹ ਵੀ ਆ ਗਈਆਂ ਹਨਾ।
ਹਾਂ ਹਾਂ ਪੁੱਤ,
ਬਾਪੂ ਨਾਲੇ ਜਿਹੜੇ ਹਿਸਾਬ ਨਾਲ ਦੇਖ ਲੈ ਇੱਧਰ ਖਾ ਲੈ।
ਨਾ ਬਈ, ਮਜ਼ਾ ਨਹੀਂ ਆ ਰਿਹਾ।
ਹਾਂ
ਇੰਨਾ ਠੰਡਾ ਕਿਉਂ ਚੱਲੀ ਜਾਂਦੇ ਹੋ ਯਾਰ?
ਮੇਰੀ ਤਾਂ ਆਵਾਜ਼ ਹੀ ਨਹੀਂ ਹੈ, ਮੇਰੀ ਆਵਾਜ਼ ਹੀ ਨਹੀਂ ਹੈਗੀ।
ਹੌਲੀ ਹੌਲੀ ਵਧਾ ਦਿੰਦੇ, ਹੌਲੀ ਹੌਲੀ ਵਧਾ ਦਿੰਦੇ।
ਫਿਰ ਸਾਰੇ
ਯਾਰ ਤੂੰ ਅੱਜ ਤੈਨੂੰ ਮੈਂ ਇੱਥੋਂ ਗਈ ਸੀ, ਆ ਦੇਖ ਇੱਥੋਂ ਪਹਿਲਾ ਸੀਨ ਤੇਰਾ ਆਹ, ਇਹ ਆ ਦੇਖ, ਆਹ ਵੋਟ ਦਾ ਆਪਾਂ ਨੂੰ ਡਰ ਸੀ, ਇਹ ਵੀ ਵੋਟ ਹੁਣ ਆਪਣੀ ਪੱਕੀ ਐ।
ਲਈ ਉਰੇ ਉਰੇ ਲਈ।
ਫਿਰ ਇਹ ਦੂਆ ਬੋਲੇ, ਉਹ ਵੋਟਾਂ ਛੱਡੋ, ਆਪਣੀ ਤਾਂ ਜਿੱਤ ਵੀ ਪੱਕੀ ਐ।
ਜਿੱਤ ਵੀ ਪੱਕੀ ਆ।
ਫਿਰ ਦੂਜਾ ਪੁੱਛੂਗਾ ਉਹ ਕਿਵੇਂ?
ਸਿੰਦਰ, ਮੈਂ ਬੋਲ ਦੂੰਗਾ। ਓਏ ਇਹ ਤਾਂ ਪੱਤੀ ਆ, ਓਏ ਆਹ ਦੇਖ ਲੈ ਤਾਂ
ਹੂੰ
ਹੌਲੀ ਹੌਲੀ ਸੀਗੇ ਵਧ ਜੇ ਥੋੜਾ ਜਿਹਾ, ਥੋੜੇ ਜਿਹੇ
ਬੋਲਦੇ ਆ ਓਏ ਇਹਨਾਂ ਦੇ
ਹਾਂ ਹਾਂ
ਡਾਇਲੌਗ ਵੱਧ ਜਾਣ, ਉਹ ਵੀ ਕਹਾਂਗੇ, ਇਹ ਵੀ
ਆਹੀ ਡਾਇਲੌਗ ਵਧਾਏ ਸੀ ਅਸੀਂ।
ਫਿਰ ਮੈਂ ਬ- ਮੈਨੂੰ ਤਾਂ ਠੰਡਾ ਜਿਹਾ ਲੱਗਿਆ ਸ਼ਾਟ,
ਕਹਾਂਗੇ। ਕੋਈ ਨਹੀਂ,
ਨਹੀਂ
ਪਤਾ ਨਹੀਂ ਕਿਉਂ।
ਨਹੀਂ ਉਹੀ ਲੱਗਿਆ।
ਉਹ ਤੈਨੂੰ ਐਵੇਂ ਲੱਗਿਆ।
ਕਾਲੀ ਕਾਲੀ ਚ ਬੋਲ ਤੂੰ ਥੋੜਾ ਜਿਹਾ,
ਕਾਲੀ ਚ ਨਹੀਂ ਹੁੰਦਾਗਾ।
ਤਾਂ ਹੀ ਠੰਡਾ ਲੱਗ ਰਿਹਾ ਮੈਂ ਕਿਹਾ ਇਹਨੂੰ।
ਉਹ ਇਹਨੇ ਐਵੇਂ ਗੜਕੇ ਨਾਲ ਨਹੀਂ ਬੋਲਿਆ,
ਹਾਂ ਵੀ
ਜੋਸ਼ ਨਾਲ।
ਮੈਂ ਗੜਕੇ ਨਾਲ ਤਾਂ ਨਹੀਂ ਬੋਲਿਆ, ਮੈਂ ਫਿਰ ਕਹਿੰਦੇ ਨੂੰ ਬਾਹਲੀ ਆਵਾਜ਼ ਆ ਰਹੀ ਹੈ।
ਮਤਲਬ ਵੀ ਐਕਟਿੰਗ ਜੀ ਨਹੀਂ ਨਿਕਲੀ, ਇੱਕ ਐਕਟਿੰਗ ਨਹੀਂ ਨਿਕਲੀ।
ਨਹੀਂ ਉਦਾਂ ਹੀ ਲੱਗਿਆ ਤੈਨੂੰ। ਓਕੇ।
ਚਲੋ
ਚੱਲ ਆ ਕੈਮਰਾ ਲੈ ਲਓ ਕੰਨੀ।
ਹੂੰ
ਕੁਲਵੰਤ, ਆ ਠੂਲੇ ਦੀ ਵੋਟ ਤਾਂ ਦੇਖਣਾ ਕਿੱਥੇ ਹੈ।
ਉਹ ਬਾਪੂ ਉਹ ਕਹੂ ਯਾਰ
ਹਾਂ,
ਮੈਂ ਬੋਲਣਾ,
ਉਹ ਕਹੂਗਾ ਆਪ ਹੀ।
ਹੋਰ ਤੂੰ ਪਹਿਲਾਂ ਨਹੀਂ ਯਾਰ ਸਮਝਿਆ ਕਰ ਤੂੰ।
ਇਹ ਬਾਅਦ ਚ ਨਹੀਂ ਕਹਿਣਾ। ਅੱਛਾ
ਫਿਰ ਤੂੰ ਤੇਰਾ ਲਾਸਟ ਡਾਇਲੋਗ ਕੀ ਖੜ ਜਾ, ਲਾਸਟ ਡਾਇਲੋਗ ਕਿਸੇ ਤਰ੍ਹਾਂ ਉਹੀ ਉੱਥੇ ਉੱਥੇ ਚੱਕ ਲਈ ਬਸ ਠੀਕ।
ਮੇਰੇ ਯਾਦ ਆ ਵੀਰੇ, ਮੈਨੂੰ ਨਾ ਦੱਸ।
ਠੀਕ।
ਉਹ ਮੱਦਲ ਲੈ ਜਾਂਦੀ ਮੱਦਲ।
ਮੱਗਰ ਕੋਲ ਜਾ ਕੇ ਨਹੀਂ ਆਇਆ ਤੂੰ?
ਓਏ ਏਦਾਂ ਤੇ ਆਇਆ
ਹਾਂ ਕੀ ਕਹਿੰਦਾ ਉਹ?
ਉਹ ਮੱਗਰ ਨੂੰ ਤਾਂ ਛੱਡ ਤੂੰ, ਉਹ ਇਹਦੀ ਦੇਖ ਠੂਲੂ ਦੀ ਵ- ਵ- ਵੋਟ ਹੈਗੀ ਹੈ।
ਉਹ ਬਾਪੂ ਪਹਿਲਾਂ ਐਵੇਂ ਕਹਿਣਾ
ਬਿਕਰ, ਗਲਤ
ਬਾਪੂ ਨਹੀਂ ਬੋਲਣਾ ਤੁਸੀਂ,
ਯਾਰ, ਸਮਝ ਲਿਆ ਕਰ ਤੂੰ। ਹੋਰ
ਫੇਰ
ਮੈਂ ਇੱਕ ਮੈਂ ਮੇਰਾ ਰਿਪਲਾਈ ਹੈ,
ਉਦੋਂ ਬਾਅਦ ਯਾਰ ਤੈਨੂੰ ਦੇਊਗਾ, ਉਦੋਂ ਬਾਅਦ ਕਹਿਣਾ ਤੈਂ।
ਅੱਛਾ, ਹੋਰ ਤੂੰ ਵੀ ਕਹਾਂ ਹਜੇ।
ਹੋਰ
ਓਕੇ,
ਤੁਸੀਂ ਬੋਲਣਾ ਨਹੀਂ ਸੀ, ਜਦੋਂ ਮੈਂ ਬੋਲਿਆ ਉਦੋਂ ਬੋਲਿਓ।
ਤੂੰ ਖੜ ਜਾ ਤੂੰ।
ਆਹੋ,
ਜਦੋਂ ਇਹਨੇ ਕਹਿਤਾ ਵੀ ਮੇਰੀ ਵੋਟ ਤਾਂ ਹੈ ਹੀ ਨਹੀਂ, ਉਦੋਂ ਬਾਅਦ ਬੋਲਣਾ।
ਉਦੋਂ ਬਾਅਦ ਬੋਲਣਾ। ਕੋਈ ਨਹੀਂ, ਇਹਨੂੰ ਪਰਚੀ ਕੱਟ ਕੇ ਦਿਓ, ਪਹਿਲਾਂ ਵੋਟ ਹੀ ਇਹਦੀ ਪਵਾਓ ਆਪਾਂ।
ਮਤਲਬ ਗਲਤ ਕਰ ਗਏ ਬਿੱਕਰ ਸਿੰਘ ਜੀ ਤੁਸੀਂ। ਇੱਥੇ ਮੈਨੂੰ ਮਾੜਾ ਜਿਹਾ ਹਿੰਟ ਦੇਣਾ ਸੀ ਨਾ ਮੈਂ
ਹੋਰ
ਉਹ ਬੋਲਣ ਦੀ
ਵੀ ਕਿਉਂ ਨਹੀਂ ਹੈਗੀ।
ਕਿਉਂ ਨਹੀਂ ਹੈਗੀ, ਕਿਉਂ
ਕੋਸ਼ਿਸ਼ ਕਰ ਰਹੇ, ਉਹਨੂੰ ਬੋਲਣ ਨਹੀਂ ਦੇ ਰਹੇ।
ਚੱਲ ਇੱਥੋਂ ਚੱਕ ਯਾਰ, ਇੱਥੇ ਚੱਲ,
ਦੇ ਹੁਣ?
ਕਿਉਂ ਨਹੀਂ ਹੈਗੀ?
ਇੱਥੋਂ ਚੱਕ ਆ, ਦੋਨਾਂ ਦਾ ਕਲੋਜ਼ ਆਵੇ, ਇਹਨਾਂ ਦੋਨਾਂ ਦਾ ਇੱਥੇ ਇੱਥੋਂ।
ਹਾਂ
ਸਰੀਰ ਦਾ ਤਾਂ ਹੁਣ ਕੁੱਤੀ ਦੰਦਾ ਜਰਾ
ਖੜੀ ਯਾਰ, ਖੜਾ ਯਾਰ, ਕਿਉਂ ਇੰਨੀ ਘਿੰਗੇ ਪਾ ਦਿੰਦੇ
ਕੋਈ ਨਹੀਂ, ਕੋਈ ਨੀ, ਤੂੰ ਬੇਫਿਕਰ ਰਹਿ।
ਹੋਰ ਯਾਰ
ਹੋ?
ਢੀਂਗੇ ਬਾਈ, ਮੈਂ ਨਹੀਂ ਪਾਈ, ਦੇਖੀ ਨੇ ਪਾਈ ਆ।
ਤੁਸੀਂ ਜਦੋਂ ਉਹਨੇ ਕਹਿਤਾ, ਤੂੰ ਉਹਨੂੰ ਕਹਿ ਇੱਥੇ ਨਾ ਪੀ, ਘਰੇ ਜਦੋਂ ਗੇੜਾ ਵੱਜਣਾ ਉੱਥੇ ਜਾ ਕੇ ਪੀ ਆਈ, ਇੱਥੇ ਗੱਲ ਬੰਦ ਕਰ।
ਸਹੀ ਗੱਲ ਹੈ, ਇਹ ਵੀ ਗੱਲ ਹੈ।
ਆ ਇੱਥੇ ਨੂੰ ਕਰਦਾ ਸੀ।
ਹਾਂ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਤੈਨੂੰ ਚੁੱਪ ਕਰਕੇ ਫੜਾਉਣੀਆਂ ਪੈਣਗੀਆਂ ਆ ਵੋਟਾਂ ਟੁੱਟ ਜਾਣਗੀਆਂ।
ਹਾਂ,
ਤੂੰ ਉਹਨੂੰ ਮੈਂ ਉਹਨੂੰ ਕਿਹਾ, ਮੈਂ ਤੂੰ ਕਹਿ ਦੇ ਇਹਨੂੰ, ਮੈਂ ਹਿੰਟ ਦਿੱਤਾ ਸੀ, ਤੂੰ ਕਹਿੰਦੇ ਕੋਈ ਨਾ ਦਿੰਨੇ ਦਿੰਨੇ, ਬਸ ਇੱਥੇ ਨਿਬੇੜ ਦੇ।
ਚੱਲ ਇੱਥੋਂ ਕਰ, ਇਹ ਕੰਨ 'ਚ ਗੱਲ ਦੱਸ।
ਹਾਂ ਚੱਲ।
ਤੇ ਜਦੋਂ ਮੈਂ ਹੀ ਉਹਨੂੰ ਕਹਿਤਾ ਵੀ ਹੱਥ
ਠੀਕ ਤਾਂ ਫਿਰ ਹੁਣ ਮੈਨੂੰ ਲੱਗ ਗਿਆ ਪਤਾ।
ਹਾਂ ਬਸ।
ਇਹਦੀ ਪਰਚੀ ਤਾਂ ਕੱਟ।
ਬਸ।
ਪਰਚੀ ਪਰਚੀ ਲਾ ਰੱਖੀ ਆ।
ਹੋਰ ਵਾਰੀ ਵਾਰੀ ਪਰਚੀ ਪਹਿਲਾਂ ਦੋ ਵਾਰੀ ਨਾ ਕਰਨ ਨੂੰ। ਉਹ ਇੱਕ ਚੀਜ਼ ਗਲਤ ਕਰ ਗਿਆ ਉਹ। ਬੋਲ ਪਾ ਹੋਣਾ ਕਿ ਤੈਨੂੰ।
ਪੂਰੀ ਆ ਨਾ ਪੂਰੀ।
ਦੋਨੇ ਆਈ ਹਿੱਲੀ ਜਾਂਦੇ।
ਪੂਰੀ ਉਹਦਾ ਮੇਜਰ।
ਅੰਦਰ ਨਾ ਬਾਹਰ ਹੋ, ਬਾਹਰ ਖੜ, ਉਰੇ ਖੜ ਬਾਹਰ।
ਐ ਮੇਰੀ ਗੱਲ, ਇੱਥੋਂ ਆ ਕੇ ਦੇਖੀ। ਇੱਥੋਂ ਆ ਕੇ
ਮੈਂ
ਇੱਥੋਂ ਆ ਕੇ ਕਰਦੀ। ਹਾਂ, ਤੂੰ ਪੁੱਛ ਕਿਉਂ ਸੈੱਟ ਆ ਸਾਰਾ ਕੁਝ ਓਕੇ ਹੈ ਜਮਾ ਇੱਧਰ ਕੋਈ ਗੱਲ ਗਲਤ ਅਹ, ਮਤਲਬ ਕੀ ਕਹਿੰਦੇ ਹੁੰਦੇ ਆਪਾਂ, ਗੜਬੜ ਗੜਬੜ ਗੁੜਬੜ ਤਾਂ ਨਹੀਂ ਕੋਈ ਨਾ ਜੀ, ਜਮਾ ਓਕੇ ਆ ਮਸ਼ੀਨ ਸਾਰਾ ਕੁਝ ਤੇ ਜੜ ਜੜਾ ਹੈਗਾ।
ਤੂੰ ਪਿੱਛੇ ਰਹਿ ਥੋੜਾ ਜਿਹਾ।
ਬੰਦਿਆਂ ਦੀ ਲੋੜ ਆ ਵੋਟ ਪਾਉਣ। ਫਿਰ ਤੂੰ ਕਹੀਂ ਮੈਨੂੰ ਲੱਗਦਾ ਛੇਤੀ ਵਿਹਲੇ ਹੋਵਾਂਗੇ।
ਨਾ ਮੈਂ ਮੈਂ ਫਿਰ ਮੈਂ ਮੈਂ ਕਿਹਾ ਹਾਂ ਯਾਰ ਆਇਆ ਨਹੀਂ ਹਜੇ, ਤੂੰ ਕਹਿ ਬਹੁਤ ਤੇਜ਼ ਆ ਜੀ ਉਹ ਫਲਾਨਾ ਵੀ ਮਤਲਬ ਵੋਟਾਂ ਕਿਉਂ ਨਹੀਂ ਆਈਆਂ, ਆਪਾਂ ਗੱਲ ਕਰ ਲਾਂਗੇ। ਐਂਟੀ ਨਹੀਂ ਕਿ ਇੱਕ ਪਾਰਟੀ ਦਾ ਆ ਗਈ ਜੀ, ਦੂਜੀ ਪਾਰਟੀ।
ਦੂਜੀ ਪਾਰਟੀ ਹਲੇ ਆਈ।
ਇੱਕ ਗੱਲ ਆ ਕਰਨੀ ਹੈ ਨਾ, ਅਹ ਜਦੋਂ ਤੁਸੀਂ ਕਹਿਣਾ ਅਹ ਵੀ ਮੰਨ ਲਾ ਵੀ ਇਹਨਾਂ ਨੂੰ ਇਹ ਸਮਝਾਉਣਾ ਕਿ ਕਿਸੇ ਪਾਰਟੀ ਦਾ ਕੋਈ ਪੱਖ ਨਹੀਂ ਕਰਨਾ। ਤੁਸੀਂ ਤੁਸੀਂ ਕਹਿਣਾ ਕਿ ਜਨਾਬ ਆਪਾਂ ਬੋਤਲਾਂ ਦਾ, ਉਹ ਯਾਰ ਬੋਤਲਾਂ ਚਾਹੇ ਲੱਖ ਲੈ ਲਈਆਂ, ਇੱਕ ਵੀ ਬੰਦੇ ਦਾ ਨਾ ਕਿਸੇ ਨਾ ਹੇਰਾ ਨਾ ਫੇਰੀ, ਦੋਨਾਂ ਦਾ ਬਰਾਬਰ ਹੱਕ ਰੱਖ।
ਸੀਨ ਇੱਥੇ ਮੂਰੇ ਆ ਜਾਓ ਇੱਥੇ।
ਬਸ ਇਹ ਤਾਂ ਇੱਥੇ ਹੀ ਕਰਾਂਗੇ, ਇੱਥੇ ਹੀ ਕਰਾਂਗੇ, ਇੱਥੇ ਹੀ ਆ ਜਾ ਇੱਥੇ। ਓਕੇ।
ਮੈਡਮ ਆਇਓ। ਇੱਕ ਨਾ ਇੱਕ ਜਿਹਨੂੰ ਕਾਲੀ ਕਿਹਨੂੰ ਆ, ਕਾਲੀ ਕਿਹਨੂੰ ਆ ਪਹਿਲਾਂ ਤੁਹਾਡੇ ਚੋਂ ਕਾਲੀ ਕਿਹਨੂੰ ਜਿਹਨੇ ਪਹਿਲਾਂ ਆਉਣਾ? ਆਹ ਮਾਤਾ ਨੂੰ ਲੈ ਕੇ ਆਇਓ ਜੀ, ਆਇਓ ਮਾਤਾ, ਆਈ ਮਾਤਾ।
ਹਾਂ, ਇਹਨੂੰ ਲੈ ਕੇ ਆ।
ਫਿਰ ਮੈਂ ਇਹਨਾਂ ਨੂੰ ਕਹੂੰਗਾ ਉਸ ਤੋਂ ਬਾਅਦ ਉਸ ਤੋਂ ਬਾਅਦ
ਇਹਦੀ ਆਵਾਜ਼ ਜਰਾ।
ਬਾਅਦ ਚ ਕਹੀਂ।
ਚਲੋ ਕਰ ਜਾ ਹੁਣ ਤੂੰ।
ਇਹ ਜਿਹੜਾ ਡਰਦਾ ਡਰਦਾ ਬੰਦਾ ਕੰਮ ਕਰਦਾ ਉਹ
ਆ ਮਾਈਕ ਲੈ ਜਾ।
ਓਏ।
Hello mike.
ਤੇ ਉਹ ਗੱਡੀ ਦਾ ਅੰਦਰ ਜਾਂਦੇ ਨਾ, ਉਹ ਇਹਨੂੰ ਤੁਸੀਂ ਕਿਤੇ ਇਹਨੂੰ ਦੀਂਦਾ ਨਹੀਂ ਜੀ, ਤੇ ਕੋਈ ਗੱਲ ਨਹੀਂ ਉੱਥੇ ਪਵਾ ਦੇਣਗੇ, ਹੋ ਗਏ ਏਜੰਟ ਹੁੰਦੇ ਆ ਕੀ ਕੀ
ਪੋਲਿੰਗ ਏਜੰਟ ਹੈਗਾ, ਸਟਾਫ ਹੈਗਾ, ਸਟਾਫ ਹੈਗਾ ਅੰਦਰ ਬੈਠਾ।
ਸਟਾਫ ਹੈਗਾ ਅੰਦਰੋਂ ਪਵਾ ਦੂ। ਨਹੀਂ ਜੀ, ਸਾਡੇ ਪਿੰਡ ਦੀ ਉਹ ਬੁੜੀ ਉਹਨਾਂ ਤੋਂ ਡਰ ਜੂ, ਕਿਧਰੇ ਨਹੀਂ ਡਰਦੀ ਡਰਦੀ। ਫਿਰ ਦੁਬਾਰਾ ਤੁਸੀਂ ਆ ਕੇ ਮੇਰੀ ਗੱਲ ਸੁਣੋ ਭਾਈ, ਦੇਖੋ ਇਹ ਰੂਲ ਦੇ ਖਿਲਾਫ ਆ ਹਨਾ ਰੂਲ ਆ, ਉਹ ਸਟਾਫ ਬੈਠਾ ਆਪੇ ਵੋਟ ਪਾ ਦੂ ਕਿਹਨੂੰ ਪਾਉਣੀ ਨੇ। ਜੇ ਤੁਸੀਂ ਪਾਓਗੇ ਤਾਂ ਫਿਰ ਸਾਡਾ ਦੂਜਾ ਬੰਦਾ ਇਤਰਾਜ਼ ਕਰੂ। ਠੀਕ ਹੈ ਹਾਂਜੀ।
ਅੱਜ ਖੜ ਜਾਣਾ ਪਿੱਛੋਂ ਨਾ ਕਰ ਤੂੰ।
ਫਿਰ ਮੈਂ ਕਹਿ ਦੂੰਗੀ ਸਟਾਫ ਤੱਕ ਛੱਡ ਦਿਓ।
ਹੂੰ, ਆਹ ਸਹੀ ਹੈ ਨਾ।
ਨੀ ਸ਼ਿੰਦਰੇ, ਇੱਥੇ ਬੈਠੀ ਆ ਪ੍ਰਾਹੁਣੀ ਬਣ ਕੇ, ਚੱਲ ਮੇਰੇ ਨਾਲ ਵੋਟਾਂ ਲਿਆਈਏ। ਹੈ ਤਾਂ ਤੂੰ ਜਿੱਤੀ ਖੜੀ ਆ।
ਤੂੰ ਜਾ ਵਗ ਜਾ ਨਾਲ।
ਮੈਂ ਜਾਵਾਂ?
ਤੇ ਹੋਰ ਹੁਣ ਜਾ, ਮੈਨੂੰ ਜਾਣਾ ਪਊ ਜਾਂ ਤੈਨੂੰ ਜਾਣਾ ਪਊ।
ਮੈਂ ਜਾਨੀ, ਫਿਰ ਤੂੰ ਮਾੜਾ ਮੋਟਾ ਇੱਥੇ ਧਿਆਨ ਦੇ ਚੰਗਾ।
ਬਸ ਠੀਕ ਹੈ, ਹਾਂ ਪਰਚੇ ਪੁਰਚੇ ਮੈਂ ਕੱਟਦਾ ਇੱਥੋਂ।
ਲੈ ਕਿਤੇ ਇਹੀ ਉਹਦਾ ਖਾਲੀ ਦੇਖੀ ਜਾਓ। ਐ ਤਾਂ ਉਹ ਸਰ ਇਹਨਾਂ ਨੇ ਰਿਸਪੌਂਸ ਨਹੀਂ ਦਿੱਤਾ, ਸੌਰੀ। ਤੁਸੀਂ ਮੋਰੇ ਰਿਸਪੌਂਸ ਦੇਣਾ ਸੀ ਵੀ ਖਾਲੀ।
ਸੌਰੀ।
ਚਲੋ ਚਲੋ ਹਾਂ।
ਵੋਟਾਂ ਤੇਰੇ ਜਾਨ ਨਾਲ ਆ ਜਾਣਗੀਆਂ ਨਾ।
ਫਿਰ ਬੰਦਾ ਉਹੀ ਨਹੀਂ ਹੁੰਦਾ।
ਹਾਂ, ਸਾਰਾ ਸਾਹਮਣੇ ਆ ਜੀ।
ਬਨੇ ਪਿਆ ਤਲਪੰਤ ਤੂੰ।
ਹਾਂ।
ਵੋਟ ਆ ਆ ਲੋ, ਆਹ ਕਿਹਦੇ ਕੋਲ ਆ?
ਇੱਥੇ ਹੀ ਬੈਠੀ।
ਹੈਗਾ ਸੀ ਬਾਈ, ਹੈਗਾ ਸੀ ਮਾਈਕ।
ਆ ਜਾ ਰਾਜਦੀਪ, ਆਈ ਕਰ।
ਮੈਂ ਜੇ ਕੱਟ ਕਹਿ ਤਾਂ ਠੀਕ ਹੈ, ਮੈਂ ਚੱਲੀ ਜਾਣ ਦੇ।
ਇੱਕ ਮਿੰਟ, ਆਹ ਡੋਰ ਬੰਦ ਕਰ ਲੈਣ ਦੇ।
ਨਾ ਨਸ਼ਾ ਟੱਚ ਨਹੀਂ ਕਰਦਾ ਮੈਂ।
ਨਸ਼ਾ ਜੱਟ ਟੱਚ ਨਾ ਕਰੀ, ਪਜਾਮੇ ਭਾਵੇਂ ਲਵੇੜੀ ਫਿਰੀ ਉੱਥੇ।
ਉਹ ਪੰਜਾਹ ਦੁਬਾਰੇ ਕਹਿ ਕਹਿ ਨਸ਼ਾ ਟੱਚ ਨਾ ਕਰੀ ਪਜਾਮੇ ਨਹੀਂ ਲਿਬੜਦਾ। ਮੇਰੀ ਗੱਲ ਸੁਣ, ਹੈ ਕਰ ਚਾਹ ਬਣਾ ਦੇ, ਤੈਨੂੰ ਚਾਹ ਦੀ ਹੋਈ ਪਿਆ। ਬ- ਦੇਖ ਲੈ, ਸਾਢ ਅੱਠ ਵੱਜ ਗਏ, ਵੋਟਾਂ ਸੱਤ ਵਜੇ।
ਆ ਲੈ ਫੜੋ।
ਦੁਬਾਰੇ ਆ ਉਧਰੋਂ, ਮੜਾ ਦੂਰੋਂ ਆ ਬਈ, ਉੱਠਿਓ ਨਾ।
ਜਦੋਂ ਕਿਤੇ ਕੰਮ ਹੁੰਦਾ ਨਾ, ਤੈਨੂੰ ਚਾਹ ਦੀ ਪੈ ਜਾਂਦੀ ਆ ਵੀ ਚਾਹ ਲਿਆ, ਚਾਹ ਲਿਆ। ਲੈ ਫੜ, ਪੀ ਲੈ ਚਾਹ।
ਲੈ ਫੜਾ।
ਹੁਣ ਛੇਤੀ ਛੇਤੀ ਨਾ ਪੀ ਲਈ, ਹੋਰ ਮੂੰਹ ਮਚਾ ਲੇਗਾ।
ਉਹ ਛੇਤੀ ਪੀ ਲਾਂਗੇ, ਭੱਜ ਲੈਣ ਦੇ ਜਿਹੜੇ ਨੂੰ ਭੱਜਣਾ।
ਹਾਂ, ਚਾਹ ਪੀ ਕੇ ਫਿਰ ਹਜੇ ਤੂੰ ਉੱਥੇ ਫੇਰ ਜਾਣਾ ਹੁਣ।
ਤੂੰ ਮੇਰੀ ਗੱਲ ਸੁਣ, ਕੱਸੂ ਤੇ ਖਰਗੋਸ਼ ਵਾਲੀ ਸ਼- ਰੇਸ ਦੇਖੀ ਹੈ?
ਹਾਂ।
ਹੈ?
ਹਾਂ।
ਖਰਗੋਸ਼ ਮੂਹਰੇ ਨਿਕਲ ਜਾਂਦਾ।
ਹਾਂ।
ਹੈ?
ਤੇ ਹੋਰ ਕੀ?
ਨਿਕਲ ਜਾਂਦਾ।
ਵੇ ਕਿੱਥੇ ਕੱਛੂ ਜਾਂਦਾ।
ਫਿਰ ਇਹ ਇਹ ਖਰਗੋਸ਼ ਨਿਕਲੂ। ਦਮ ਲੈ ਰਿਹਾ ਹੁਣ, ਦਮ ਲੈ ਰਿਹਾ।
ਖਰਗੋਸ਼ ਦਮ ਲੈ ਰਿਹਾ, ਕੱਛੂ ਦਮ ਲੈ ਰਿਹਾ।
ਕੱਛੂ ਨਹੀਂ ਦਮ ਲਿਆ, ਖਰਗੋਸ਼ ਲੈ ਰਿਹਾ ਦਮ।
ਬੇ ਚੰਗਾ ਬਈ, ਜਿਹੜਾ ਮਰਜ਼ੀ ਲੈ ਰਿਹਾ।
ਉਹ ਤੂੰ ਅੱਜ ਤੱਕ ਕੱਛੂ ਜਿੱਤਦਾ ਦੇਖਿਆ, ਹੁਣ ਖਰਗੋਸ਼ ਦੇਖੀ। ਇਹ ਦੋ ਮਿੰਟ ਜਿਹੜਾ ਆਰਾਮ ਕਰ ਰਿਹਾ ਨਾ, ਸਿੱਧੀ ਝਪੱਟ ਮਾਰੂ ਰੇਸ।
ਤੇ ਤੂੰ ਜਿੱਤੇਗਾ।
ਤੇ ਹੋਰ।
ਦੇਖਾਂਗੇ, ਜਾਂ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਜਦੋਂ ਜਿੱਤੇਗਾ।
ਮੇਰਾ ਪੇਟ ਪਤਾ ਨਹੀਂ ਕਿਉਂ ਖਰਾਬ ਹੋਇਆ ਪਿਆ।
ਜਾਂ ਤੁਰ ਜਾ, ਇੱਥੇ ਫੇਰ ਲਵੇੜੇਂਗਾ ਕੱਪੜੇ।
ਚਾਹ ਤਾਂ ਹੀ ਤਾਂ ਚਾਹ ਪਿਆਈ ਆ ਤੇਤੋਂ। ਓਏ ਆ ਜਾ ਭਰਾਵਾ ਯਾਰ।
ਉਹ ਨਹੀਂ ਆਉਂਦਾ ਅੱਜ।
ਆਉਣਾ ਸੀ ਮੰਨ ਤੂੰ।
ਆਂਦੀਆਂ ਨੇ।
ਓਏ ਨਿਕਲਣੀ ਐ, ਪੰਜ ਸਾਲਾਂ ਦਾ ਕਮਾ ਉਹ ਹੈ।
ਆਹੋ।
ਮਾੜੀ ਮੋਟੀ ਗੱਲ ਨਹੀਂ, ਆ ਜਾ ਕਿਰਾ।
ਚੱਲ।
ਕੀ ਆ, ਤੈਨੂੰ ਕੋਈ ਦੇਖ ਕੇ ਪਾਈ ਦੇਵੇ।
ਉਹ ਤਾਂ ਉਹ
ਚੱਲ ਉਹ ਮੇਰੀ ਗੱਲ ਸੁਣ ਲੈ, ਪੰਜ ਸਾਲਾਂ ਦਾ ਕ- ਉਹ ਦੁਬਾਰੇ ਕਹੀਂ।
ਤਾਂ ਤੈਨੂੰ ਕੀ ਕਿਹਾ?
ਸਾਡੇ ਪਿੰਡ ਵਾਲੇ ਠਰਕੀ ਵਾਲੇ ਆ।
ਇੰਨੇ ਠਰਕੀ ਨੇ?
ਮੈਂ ਪ੍ਰੋਡਕਸ਼ਨ ਵਾਲਾ। ਕੋਈ ਨਾ, ਕੋਈ ਨਾ।
ਓਏ ਓਏ, ਆਹ ਚੱਕ ਲਿਆ ਉਹ ਜਬਰਾ ਚਲਾਉਣਾ ਕੁਰਸੀ ਚਲਾਉਣਾ।
ਹੱਦ ਹੋਈ ਪਈ ਆ ਯਾਰ, ਤੁਸੀਂ ਮਾੜਾ ਮੋਟਾ ਦੇਖ ਦੇਖ ਵੀ ਦੇਖ ਰੇਖ ਵੀ ਨਹੀਂ ਕੀਤੀ। ਦੁਬਾਰੇ ਕਰ ਯਾਰ।
ਕਿ ਸੀਨ ਕਿੱਥੋਂ ਆ? ਬਸ ਉੱਥੇ ਹੀ ਮੋਹਰ ਲਾ ਦੀ। ਚੰਗਾ ਚੰ- ਚੰਗਾ ਨਹੀਂ ਕਹਿ ਤਾਂ ਸਿੰਦਰ ਨੂੰ।
ਚੰਗਾ।
ਹਾਂ ਚੰਗਾ ਬੇਬੇ, ਮੇਰੀ ਗੱਲ ਸੁਣ, ਦਿਲ ਤੇ ਮੋਹਰ ਲਾਈ ਚੰਗਾ।
ਸਿੰਦਰ ਨੂੰ ਪਾਵਾਂਗੇ ਕਰੇ।
ਕਹਿ ਅਸੀਂ ਨਹੀਂ ਲਾਉਂਦੇ, ਅਸੀਂ ਤਾਂ ਸਿੰਦਰ ਨੂੰ ਮੋਹਰ ਪਾਵਾਂਗੇ, ਆ, ਵੋਟ ਪਾਵਾਂਗੇ। ਚੱਲ ਆ, ਮਾਤਾ ਮੇਰੀ ਗੱਲ ਸੁਣ, ਦਿਲ ਤੇ ਮੋਹਰ ਲਾਇਓ ਚੰਗਾ।
ਸਿੰਦਰ ਨੂੰ ਲਾ ਦਿਆਂਗੇ।
ਖੜ ਜਾ, ਪਹਿਲਾਂ ਰਿਪੀਟ ਕਰ।
ਸਿੰਦਰ ਨੂੰ ਪਾਵਾਂਗੇ।
ਹਾਂ ਚੱਬਰ ਕਰਾ ਦੇ।
ਆ ਦੀ ਯਾਰ।
ਓ ਯਾਰ
ਨਹੀਂ ਬਾਈ, ਬਹੁਤ ਵਾਰ ਪਾਤੀਆਂ ਅਸੀਂ, ਤੁਸੀਂ ਦੇਖ ਲਿਆ ਰਿਜ਼ਲਟ ਚਲੋ।
ਚੱਲ ਚੱਲੀ ਯਾਰ, ਆਪਾਂ ਗੱਡੀ ਤੇ ਲੈ ਕੇ ਆਉਣਾ।
ਐਨੀ ਬੇਇੱਜ਼ਤੀ ਥੋੜੀ ਆ, ਸਾਰੇ ਨੇ ਛਿੰਦਰ ਛਿੰਦਰ ਕਰਤੀ ਆ। ਬਹੁਤ ਵਧੀਆ ਕੀਤੀ ਬਾਈ ਨੇ।
ਦੁਬਾਰੇ ਸਹੀ ਹੈ, ਸਹੀ ਹੈ, ਚੱਲ।
ਲੇਖਾ ਪਾਲੀ ਫਿਰਦਾ।
ਉਹ ਭਲੇਖਾ ਨਹੀਂ ਸਿੰਦਰ, ਮੇਰੀ ਗੱਲ ਸੁਣ, ਹਜੇ ਹੀ ਮੌਕਾ ਹੈ। ਮੈਂ ਕਹਣਾ ਮੋਟਰ ਤੇ ਚੱਲ ਨਹੀਂ ਪਤਾ ਤੂੰ ਹੀ ਜਿੱਤ ਜੇ।
ਬਕਵਾਸ ਨਾ ਕਰਿਆ ਕਰ, ਮੋਟਰ ਤੇ ਚੱਲ ਕਹਿੰਦਾ ਕੀ ਪਤਾ ਤੂੰ ਹੀ ਜਿੱਤ।
ਇੱਕ ਵਾਰੀ ਗੱਡੀ 'ਚ ਬੈਠ।
ਹਾਂ ਚੱਲ ਨਾ ਮੋਟਰ ਦੀ ਚੱਲ।
ਮੈਂ ਸਰਪੰਚ ਹੋਇਆ, ਤੂੰ ਹੋਈ, ਇੱਕੋ ਹੀ ਗੱਲ ਹੈ।
ਤੇਰੇ ਕਹਿਣ ਦਾ ਮਤਲਬ ਕੀ ਹੈ ਬੇ?
ਚੱਲ ਪੁੱਤ ਕੱਢ ਗਾ, ਚੱਲ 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 ਚੱਲ, ਚੱਲ।
ਇੱਧਰ ਹੋ ਜਾ, ਇੱਧਰ ਹੋ ਜਾ, ਲੰਘ ਜਾਂਦੇ।
ਬਾਹਲੇ ਥਾਂ ਗਲਤ ਡਗੋ ਦੀ ਪਤਾ ਤੈਨੂੰ ਆਖਿਆ ਮੈਂ ਪਿੱਛੇ ਖੜਾ ਲੈਂਦਾ, ਉੱਥੇ ਵਧੀਆ ਥਾਂ ਸੀ। ਚਲੋ
ਕਰੀ ਖੜੇ ਸੀ ਤੁਹਾਡੇ ਕਹਿੰਦੀ ਮਸਾਂ ਦਾ ਰੌਲਾ ਬਾਬਾ ਇੱਧਰ।
ਅੱਛਾ ਚੱਲ।
ਚਲੋ।
ਯਾਰ ਲੀਡਰਾਂ ਦੇ ਮ, ਖਿਡਾਰੀਆਂ ਦੀ ਕਦੇ ਬੇ ਖੜ ਜਾ ਖੜ ਜਾ ਖੜ੍ਹ। ਲੀਡਰਾਂ ਤੇ
ਲੀਡਰਾਂ ਤੇ ਖਿਡਾਰੀਆਂ ਦੀ ਕਦੀ ਕੋਈ
ਨਾ ਖਿਡਾਰੀ ਨਹੀਂ।
ਨਾ ਕਹਿ ਮਾਮੇ ਦੇ ਸਰ ਪੜਵਾਉਣੀ।
ਪਹਿਲਾਂ ਉਹਦਾ ਪਾੜਾ, ਪਹਿਲਾਂ ਇੱਧਰ ਪਾੜਾ ਪੈ ਗਿਆ।
ਮੈਂ ਤਾਂ ਮੈਂ ਹੈਜ ਕਰਨ ਲੱਗ ਗਈ।
ਤੁਸੀਂ ਗਾਲ ਵੀ ਕੱਢੀ ਸੀ।
ਲੀਡਰ ਤੇ ਮੰਗ ਤੇ ਦੀ ਲੀਡਰ ਤੇ ਮੰਗ ਤੇ
ਆਇਆ ਆਇਆ।
ਕੀ ਗਾਲ ਕੱਢੀ ਸੀ?
ਕਦੇ ਬੇਇੱਜ਼ਤੀ ਇੱਜ਼ਤ ਨਹੀਂ ਹੁੰਦੀ।
ਲੀਡਰਾਂ ਤੇ ਲੈ ਮੈਂ ਕਹਿੰਦਾ ਉਹ ਲੀ- ਲੀਡਰਾਂ ਦੀ ਕਦੇ ਬੇਇੱਜ਼ਤੀ ਹੋਈ ਹੈ ਇਕੱਲੀ?
ਲੀਡਰ ਤੇ ਮੰਗ
ਉਹ ਲੀਡਰ ਲੂਡਰ ਨਹੀਂ ਕਦੀ।
ਹਾਂ ਚੱਲ।
ਲੀਡਰ ਤੇ ਮੰਗ ਤੇ
ਨਾ ਮੰਗ ਤੇ ਕਾਹਨੂੰ, ਮੈਂ ਕਹਿਣਾ ਮੈਂ ਕਦੋਂ ਮੈਂ ਕਦੋਂ ਲੀਡਰਾਂ ਦੀ ਕਦੇ ਬੇਇੱਜ਼ਤੀ ਹੁੰਦੀ ਹੈ?
ਤੇ ਨਾ ਕਹੀਂ ਮਾਮਾ।
ਲੈ ਲੀਡਰ ਤੂੰ ਹੁਣ ਹੈਗਾ ਸੀ, ਰਿਹਾ ਨਹੀਂ।
ਹੁਣ ਤੂੰ ਹੈਗਾ ਸੀ, ਰਿਹਾ ਨਹੀਂ, ਹੁਣ ਅਸੀਂ ਆ।
ਹੁਣ ਤਾਂ ਸਾਬਕਾ।
ਤੇ ਮੈਂ ਕਦੋਂ ਆ ਕੀ ਆ ਕੀ ਮਰਵਾ ਲੈਣ ਨਾਲ ਬੜਾ ਦੇਖ ਕੇ ਧਿਆਨ ਨਾਲ ਕੰਮ ਕਰ ਲਿਆ ਕਰ।
ਸਾਬਕਾ ਸਰਪੰਚ।
ਹਾਂ ਮੈਂ ਇੱਧਰ ਜਾਊਂਗਾ।
ਕੀ ਕਹਿਣਾ ਹੁੰਦਾ ਤੂੰ?
ਕੀ ਕਿਹਦਾ?
ਆਹੀ ਲੀਡਰਾਂ ਵਾਲਾ ਡਾਇਲੋਗ ਬੋਲਦਾ ਹੁੰਦਾ ਮੰਨ।
ਹਾਂ ਤੇ ਮੰਨ ਨੂੰ ਕਹਿਣਾ ਨਾ।
ਲੈ ਲੰਘ ਜਾਂਦਾ ਮਾੜਾ ਜਿਹਾ।
ਚੱਲ ਠੀਕ ਹੈ। ਸਪੋਰਟ ਦਾ ਤਾਂ ਚੱਲ। ਉਹ ਮੈਂਬਰਾ ਲੀਡਰਾਂ ਦੀ ਕਦੇ ਬੇਇੱਜ਼ਤੀ ਹੋਈ ਹੈ? ਉਹਦਾ ਬੇਸ਼ਰਮੀ ਹੁੰਦੇ ਆ।
ਓਏ ਤੂੰ
ਖੜ ਜਾ ਯਾਰ, ਲੰਘ ਜਾਣ ਦੇ।
ਲੰਘ ਜਾਣ ਦੇ ਯਾਰ।
ਆਪਣੀ ਵੋਟ ਤਾਂ ਆ ਜਾਂਦੀ ਹੋਵੇ।
ਇਹਦਾ ਉਹਦਾ ਸਰਪੰਚ ਨਹੀਂ ਦਾ ਪਿਆ।
ਆ ਗਈ ਇੱਕ ਵੋਟ।
ਸਰਪੰਚ ਨਹੀਂ ਦਾ ਪਿਆ ਹੋਇਆ।
ਆਹੋ।
ਚੱਲ ਚੱਲ।
ਉਹ ਲੀਡਰਾਂ ਦੀ ਕਦੇ ਬੇਇੱਜ਼ਤੀ ਹੁੰਦੀ ਹੈ?
ਤੂੰ ਨਹੀਂ ਸੁਧਰਦਾ।
ਲੀਡਰ ਤਾਂ ਤੂੰ ਪਹਿਲਾਂ ਸੀ, ਹੁਣ ਨਹੀਂ ਆ। ਹੁਣ ਤਾਂ ਤੂੰ ਸਾਬਕਾ ਸਰਪੰਚ ਹੈ।
ਉਹ ਲੈ, ਤੈਨੂੰ ਹੀ ਭੁਲੇਖਾ ਹੈ। ਨਾਲੇ ਮੇਰੀ ਗੱਲ ਸੁਣ, ਮਾੜਾ ਧਿਆਨ ਨਾਲ ਕੰਮ ਕਰਿਆ ਕਰ, ਸੱਟਾਂ ਮਰਵਾਈ ਫਿਰਦੀ ਆ।
ਤੂੰ ਬਾਲਾ ਮੇਰੇ ਤੇ ਧਿਆਨ ਨਾ ਦੇ, ਮੈਨੂੰ ਪਤਾ ਮੈਂ ਕਿੱਥੇ ਧਿਆਨ ਦੇਣਾ ਕਿੱਥੇ ਨਹੀਂ।
ਤੂੰ ਤਾਂ ਆਪਣੀ ਸਰਪੰਚੀ ਵਾਲੀ ਕੁਰਸੀ ਵਾਲਾ ਧਿਆਨ ਦੇ।
ਲੈ, ਲਿਆ, ਦਰਦ ਤਾਂ ਨਹੀਂ ਹੁੰਦਾ? ਠੀਕ ਹੋ ਜੂਗੀ।
ਕੋਈ ਗੱਲ ਨਹੀਂ। ਵੈਸੇ ਸਰਪੰਚ ਤੂੰ ਅੱਜ ਲੇਟ ਹੋ ਗਿਆ, ਕਿਤੇ ਤੇਰੇ ਘਰੇ ਤਾਂ ਨਹੀਂ ਕਲੇਸ਼ ਚੱਲਦਾ ਸੀ? ਕਿਤੇ ਤੂੰ ਝਾੜੂ ਪੋਚੇ ਤਾਂ ਨਹੀਂ ਕਰਦਾ ਸੀ?
ਲੈ ਓਏ ਚੰਦਰੇ।
ਪੋਚੇ ਤਾਂ ਭਾਈ ਕਰਦਾ ਹੈ, ਪਰ ਸਰਪੰਚਣੀ ਤੋਂ ਕਰਵਾਈ ਜਾਂਦਾ ਹੈ।
ਚਲੋ ਆ ਜਾਨੀ ਕੀ ਸੇ ਦੀਆਂ।
ਚੰਗਾ ਚੰਦਰੇ, ਆਲ ਦਾ ਬੈਸਟ। ਦੇਖਦੇ ਆ ਫਿਰ ਰਾਤ ਨੂੰ ਕੀ ਹੁੰਦਾ ਹੈ।
ਆਲ ਦਾ ਬੈਸਟ ਤਾਂ ਤੈਨੂੰ ਆ, ਆਪਦੀ ਹਾਰ ਵਾਸਤੇ ਜਸ਼ਨ ਮਨਾ ਲਈ।
ਹਜੇ ਹੀ ਮੌਕਾ ਹੈ, ਚੱਲੀਏ ਮੋਟਰ ਤੇ।
ਗੱਲ ਮੌਕਾ ਤੈਨੂੰ ਦਿੱਤਾ ਸਰਪੰਚਾ।
ਓਏ ਆ ਜਾ, ਕਿਉਂ ਟੰਬੇ ਪਵਾਏਗਾ?
ਚੱਲ ਓਏ ਮੈਂਬਰਾ, ਮੈਨੂੰ ਲੱਗਦਾ ਇਹਨਾਂ ਨੂੰ ਭੁਲੇਖਾ ਨਾ ਯਾਰ।
ਬਕਵਾਸ। ਉੱਥੇ ਬੁਲਾ ਲੈਂਦਾ ਸੀ, ਬਹਿ ਕੇ
ਜਿੱਤਣਗੇ।
ਮੈਨੂੰ ਲੱਗਦਾ ਤੈਨੂੰ ਪੈ ਰਿਹਾ।
ਗੰਨੇ ਗੁੰਨੇ ਚੁੱਕ ਲੈਂਦੇ ਸੀ, ਗੱਪਾ ਗੁੱਪਾ ਮਾਰ ਕੇ ਆ ਜਾਂਦੇ ਸੀ।
ਹੋਰ ਹੁਣ ਐਂਟੀ ਪਾਰਟੀ ਆ, ਤੂੰ ਪਤੰਦਰਾ ਉਹਦੇ ਨਾਲ ਐ ਗੱਲਾਂ ਕਰਦਾ।
ਹੁਣ ਲੋਕਾਂ ਦਾ ਕੀ ਹੈ, ਲੋਕ ਤਾਂ ਬਥੇਰੀ ਬਕਵਾਸ ਕਰਦੇ ਨੇ।
ਨਹੀਂ, ਤੈਨੂੰ ਲੱਗਦਾ ਵੀ ਮੈਂ ਹਾਰੂੰਗਾ?
ਲੈ ਹੋਰ, ਨਾਲੇ ਸਾਗ ਤੋੜ ਲਿਆਂਦੀ ਸੀ ਬਾਨੇ।
ਜਿੱਤਿਆ ਹੀ ਪਿਆ।
ਇੱਧਰ ਨੂੰ ਹੋ ਜਾ, ਕਿਤੇ ਮਾਰੇ ਨਾ ਦੇਵੇ।
ਕੁਸੂ ਆ ਭੈਣ ਦਾ ਲੋੜਾ।
ਕੀ ਕਰੀ ਜਾਂਦਾ ਯਾਰ, ਕੱਟਦਾ ਕਿਉਂ ਨਹੀਂ ਹੈਗਾ? ਸਾਰੀ ਫਿਲਮ ਉਰੀ ਬਣਾਉਣੀ ਕਾਹਦਾ?
ਇਹਨੂੰ ਐ ਵੀ ਮੈਂ ਜਿੱਤੂੰਗੀ।
ਅੱਛਾ, ਤੂੰ ਵੀ ਭੁਲੇਖੇ ਹੀ ਪਾਲਿਆ ਹੋਇਆ ਹੈ।
ਓ ਨਹੀਂ ਨਹੀਂ, ਤੈਨੂੰ ਵਹਿਮ ਹੈ ਕਿ ਤੈਨੂੰ ਲੱਗਦਾ ਮੈਂ ਜਿੱਤਦਾ ਨਹੀਂ?
ਉਹ ਨਾ ਨਾ, ਜਿੱਤੇਗਾ ਤੂੰ, ਜਿੱਤਿਆ ਪਿਆ ਜਿਹੜੇ ਹਿਸਾਬ ਨਾਲ ਮੋਟਰ ਤੇ ਲੈ ਕੇ ਜਾਣਾ।
ਓਹੋ,
ਹਰੇਕ ਨੂੰ ਕਹਿ ਦੂ ਮੋਟਰ ਤੇ ਲੈ ਕੇ ਚੱਲਾਂ।
ਓਏ ਮੋਟਰ ਦਾ ਮਤਲਬ ਗਲਤ ਨਹੀਂ ਹੁੰਦਾ, ਤੁਹਾਡੀ ਸੋਚ ਗੰਦੀ ਹੈ।
ਆਹੋ ਬਾਈ ਲੱਗਿਆ।
ਠੀਕ ਆ, ਤੁਸੀਂ ਥੋੜਾ ਜਿਹਾ ਕਰਮਾ ਪਾ ਗਾਲੀਆਂ ਰੌਲਾ ਪੈ ਗਿਆ, ਜਿੰਦਾ ਲਾ ਦਿੰਦੇ। ਚਲੋ ਮੋਟਰ ਕੈਂਸਲ।
ਤਿੰਨ ਰਾਤਾਂ ਹੋ ਗਈਆਂ ਤਿੰਨ ਘੰਟੇ।
ਓਏ ਮਤਲਬ ਉਹ ਕੀ ਹੁੰਦਾ? ਰੌਲਾ ਪੈ ਗਿਆ। ਹਾਂ, ਉੱਥੇ ਰੌਲਾ ਪੈਣਾ।
ਮੰਨ ਬਾਈ।
ਸੀਨ ਨਹੀਂ ਚੱਲ ਰਿਹਾ ਹਜੇ।
ਹਾਂ ਲੈ ਹਿੰਦਰੇ ਦੀ।
ਕੀ ਮਾਹੌਲ ਆ ਓਏ?
ਚਾਰ ਕੁ ਵੋਟਾਂ ਬਾਈ।
ਮੇਰੀ ਗੱਲ ਸੁਣ ਲੈ, ਇੱਕ ਵੀ ਬੰਦਾ ਸੁੱਕਾ ਨਹੀਂ ਜਾਣਾ ਚਾਹੀਦਾ।
ਬਾਈ ਕੋਈ ਆਉਂਦਾ ਹੀ ਨਹੀਂ।
ਕਿ ਆਊਗਾ ਉਹ, ਰੁੱਕ ਕੇ ਆਊਗਾ, ਰੁੱਕ ਕੇ ਆਊਗਾ ਉਹ।
ਉਹ ਕਿਉਂ ਰੌਲਾ ਪਾਇਆ ਤੁਸੀਂ?
ਜਾਣ ਕੇ ਸਰਪੰਚ ਉਹ ਕਰਦਾ ਹੈ।
ਕੁਲਵੰਤ, ਵੋਟਾਂ ਪਵਾਉਣੀਆਂ ਕਿ ਵੋਟਾਂ ਕੈਂਸਲ ਕਰਾਉਣੀਆਂ ਤੁਸੀਂ?
ਦੁਬਾਰਾ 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 ਦੁਬਾਰਾ, ਦੁਬਾਰਾ ਬਈ ਤੁਸੀਂ ਇਹ ਇਹ ਬੋਲ ਮਾਰਨਗੇ ਹੈ।
ਫਟਾਫਟ ਮੈਨੂੰ ਧੱਕ ਕੇ ਲੈ।
ਬੜੇ ਹੋਰ ਲੜ ਲੈਣ ਦੋ।
ਲੜ ਲੈਣ। ਉਹ ਭਾਈ
ਤੂੰ ਆਪਦਾ ਨਾਂ ਨਾ ਲਈ, ਠੀਕ ਹੈ? ਤੂੰ ਆਪਦਾ ਨਾਂ ਨਾ ਲਈ।
ਹਾਂ, ਤੇ ਦੂਜੀ ਗੱਲ ਆਂਟੀ ਤੁਹਾਨੂੰ ਮੈਂ ਕਿਹਾ ਵੀ ਤੁਸੀਂ ਘੱਟ ਬੋਲਣਾ, ਇਹਨਾਂ ਤਿੰਨਾਂ ਦੇ ਡਾਇਲੋਗ ਆ, ਇਹਨਾਂ ਦੇ।
ਤੂੰ ਕਹਿੰਦਾ ਮੇਰਾ ਨਾਂ ਪਤਾ
ਆਪਾਂ ਰਲ ਕੇ ਬੋਲਣਾ ਬਾਈ।
ਆਵੇ ਦੀ ਟਾਈਮ ਲਈ।